ਵੈਸ਼ਨੋ ਦੇਵੀ ਤੇ ਜੰਮੂ ਜਾਣ ਵਾਲਿਆਂ ਦੇ ਲਈ ਇਹ ਖਬਰ ਬੇਹੱਦ ਅਹਿਮ ਹੈ, ਕਿਉਂਕਿ ਪੰਜਾਬ ਤੋਂ ਜੰਮੂ ਜਾਣ ਵਾਲੀਆਂ ਕਰੀਬ 65 ਟ੍ਰੇਨਾਂ ਰੱਦ ਕੀਤੀਆਂ ਗਈਆਂ। ਰੇਲਵੇ ਦੇ ਵੱਲੋਂ ਇਹ ਵੱਡਾ ਫੈਸਲਾ ਲਿਆ ਗਿਆ ਤੇ ਯਾਤਰੀਆਂ ਨੂੰ ਕੋਈ ਪਰੇਸ਼ਾਨੀ ਨਾ ਹੋਵੇ, ਉਸ ਦੇ ਲਈ ਇੱਕ ਜਿਹੜੀ ਆ ਉਹ ਗਾਈਡਲਾਈਨ ਵੀ ਜਾਰੀ ਕੀਤੀ ਗਈ ਹੈ। ਦਰਅਸਲ ਕਿਹਨਾਂ ਦਿਨਾਂ ਦੇ ਵਿੱਚ ਇਹ ਟ੍ਰੇਨਾਂ ਰੱਦ ਕੀਤੀਆਂ ਗਈਆਂ, ਕਿਹਨਾਂ ਟ੍ਰੇਨਾਂ ਦਾ ਜਿਹੜਾ ਸਮਾਂ
ਰੱਜੋ, ਤੂੰ ਇੱਥੇ? ਤੂੰ ਅੱਜ ਕੰਮ ਤੇ ਵੀ ਨਹੀਂ ਆਈ?
ਅੱਜ ਮੰਨੂ ਦੇ ਸਕੂਲ ਦੀ ਬੱਸ ਲੱਗ ਗਈ ਹੈ ਨਾ, ਇਸ ਲਈ ਉਹਨੂੰ ਛੱਡਣ ਆਈ ਸੀ।
ਸਕੂਲ ਦੀ ਬੱਸ? ਪਰ ਤੇਰਾ ਮੰਨੂ ਤਾਂ ਸਰਕਾਰੀ ਸਕੂਲ 'ਚ ਪੜ੍ਹਦਾ ਹੈ ਨਾ?
ਹਾਂਜੀ ਦੀਦੀ, ਹੁਣ ਸਰਕਾਰੀ ਸਕੂਲਾਂ 'ਚ 200 ਬੱਸਾਂ ਚੱਲ ਪਈਆਂ ਨੇ, ਜਿਹਦਾ ਫਾਇਦਾ ਮੇਰੇ ਮੰਨੂ ਵਰਗੇ 10,000 ਬੱਚਿਆਂ ਨੂੰ ਮਿਲੇਗਾ।
ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਬੱਸਾਂ ਅਸੀਂ ਦੇਵਾਂਗੇ। ਪਹਿਲੇ ਬੈਚ ਵਾਸਤੇ 20,000 ਬੱਚੇ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ।
ਉਹ ਬਦਲਿਆ ਗਿਆ। ਤੁਹਾਨੂੰ ਪੂਰੀ ਡਿਟੇਲ ਜਿਹੜੀ ਹੈ ਉਹ ਇਸ ਖਬਰ ਦੇ ਜ਼ਰੀਏ ਜਿਹੜੀ ਉਹ ਜ਼ਰੂਰ ਦਵਾਂਗੇ। ਮਾਤਾ ਵੈਸ਼ਨੋ ਦੇਵੀ ਤੇ ਜੰਮੂ ਜਾਣ ਵਾਲਿਆਂ ਦੇ ਲਈ ਅਹਿਮ ਖਬਰ ਹੈ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਤੁਸੀਂ ਪਲਾਨ ਕਰ ਰਹੇ ਹੋ ਇੱਥੇ ਜਾਣ ਦੇ ਲਈ ਤਾਂ ਇਹ ਖਬਰ ਜ਼ਰੂਰ ਦੇਖ ਲਓ, ਕਿਉਂਕਿ ਰੇਲਵੇ ਦੇ ਵੱਲੋਂ ਵੱਡਾ ਫੈਸਲਾ ਲੈਂਦੇ ਹੋਏ 65 ਰੇਲ ਗੱਡੀਆਂ ਰੱਦ ਕੀਤੀਆਂ ਨੇ। ਜਿਨ੍ਹਾਂ ਟਰੈਕਾਂ ਦੇ ਉੱਪਰ ਮੁਰੰਮਤ ਦਾ ਕੰਮ ਚੱਲ ਰਿਹਾ, ਉਸੇ ਨੂੰ ਦੇਖਦੇ ਹੋਏ ਇਹ ਵੱਡਾ ਫੈਸਲਾ ਜਿਹੜਾ ਲਿਆ ਗਿਆ ਔਰ ਸਾਰੇ ਦੀਆਂ ਸਾਰੀਆਂ ਪੰਜਾਬ ਦੇ ਵਿੱਚੋਂ ਨਿਕਲਣ ਵਾਲੀਆਂ ਇਹ ਟ੍ਰੇਨਾਂ ਨੇ। ਪੂਰੀ ਡਿਟੇਲ ਦੇ ਦਿੰਦੇ ਆ। ਜੰਮੂ ਤਵੀ ਰੇਲਵੇ ਸਟੇਸ਼ਨ ਨੇੜੇ ਵੀ ਮੁਰੰਮਤ ਹੋ ਰਹੀ ਹੈ, ਜਿਸ ਕਰਕੇ ਜਿਹੜੀਆਂ ਟ੍ਰੇਨਾਂ ਰੱਦ ਕੀਤੀਆਂ ਗਈਆਂ ਨੇ ਉਹਨਾਂ ਦੇ ਵਿੱਚੋਂ ਪਟਨਾ ਤੋਂ ਜੰਮੂ ਤਵੀ, ਇੰਦੌਰ ਤੋਂ ਸ਼ਹੀਦ ਤੁਸ਼ਾਰ ਮਹਾਜਨ, ਤਿਰੂਪਤੀ ਤੋਂ ਜੰਮੂ ਤਵੀ, ਜੰਮੂ ਤਵੀ ਤੋਂ ਸਿਆਲਦਾ, ਬਾਂਦਰਾ ਟਰਮੀਨਸ ਤੋਂ ਜੰਮੂ ਤਵੀ ਤੇ ਇਸ ਦੇ ਨਾਲ ਹੀ ਹਜ਼ੂਰ ਸਾਹਿਬ ਨੰਦੇੜ ਤੋਂ ਜੰਮੂ ਤਵੀ, ਇਹ ਉਹ ਟ੍ਰੇਨਾਂ ਨੇ ਜਿਹੜੀਆਂ ਜੰਮੂ ਤਵੀ ਦੇ ਵਿੱਚ ਹੋ ਰਹੀ ਮੁਰੰਮਤ ਦੇ ਕਰਕੇ ਰੱਦ ਕੀਤੀਆਂ ਗਈਆਂ ਨੇ। ਇਸ ਤੋਂ ਇਲਾਵਾ ਕੁਝ ਵਿਸ਼ੇਸ਼ ਰੇਲ ਗੱਡੀਆਂ ਦਾ ਸਮਾਂ ਜਿਹੜਾ ਉਹ ਵੀ ਮੁੜ ਤੋਂ ਨਿਰਧਾਰਤ ਕੀਤਾ ਗਿਆ, ਜਿਨ੍ਹਾਂ ਦੇ ਸਮੇਂ 'ਚ ਬਦਲਾਅ ਕੀਤਾ ਗਿਆ ਔਰ ਇਹ 18 ਯਾਨੀ ਅੱਜ ਦੇ ਦਿਨ, 21, 25 ਤੇ 28 ਜਨਵਰੀ ਦੇ ਲਈ ਹੀ ਇਹਨਾਂ ਦਾ ਸਮਾਂ ਜਿਹੜਾ ਉਹ ਨਿਰਧਾਰਤ ਕੀਤਾ ਗਿਆ। ਜਿਹੜੀਆਂ ਟ੍ਰੇਨਾਂ ਨੇ ਉਹ ਦੱਸ ਦਿੰਦੇ ਆ: ਅੰਮ੍ਰਿਤਸਰ ਤੋਂ Katihar express, Hirakud express, Howrah Amritsar rail express, ਇਸ ਦੇ ਨਾਲ ਹੀ ਮਾਫ ਕਰਨਾ, Howrah Amritsar mail, Golden Temple mail, Amritsar Swarna Shatabdi express, Sambalpur express ਤੇ ਪਠਾਨਕੋਟ ਦਿੱਲੀ ਐਕਸਪ੍ਰੈਸ, ਇਹ ਉਹ ਟ੍ਰੇਨਾਂ ਨੇ ਜਿਨ੍ਹਾਂ ਦਾ ਸਮਾਂ ਜਿਹੜਾ 18, 21, 25 ਤੇ 28 ਜਨਵਰੀ ਦੇ ਲਈ ਬਦਲਿਆ ਗਿਆ, ਯਾਨੀ ਮੁੜ ਤੋਂ ਨਿਰਧਾਰਤ ਕੀਤਾ ਗਿਆ। ਤੇ ਜੇਕਰ ਤੁਸੀਂ ਇਹਨਾਂ ਦਿਨਾਂ ਦੇ ਵਿੱਚ ਮਾਤਾ ਵੈਸ਼ਨੋ ਦੇਵੀ ਦੇ ਦਰਸ਼ਨਾਂ ਦੇ ਲਈ ਪੰਜਾਬ ਤੋਂ, ਅੰਮ੍ਰਿਤਸਰ ਤੋਂ, ਜਲੰਧਰ ਤੋਂ ਨਿਕਲਣ ਵਾਲੇ ਹੋ ਜਾਂ ਤੁਸੀਂ ਤੈਅ ਕੀਤਾ ਹੋਇਆ ਕਿ ਇਹਨਾਂ ਦਿਨਾਂ ਦੇ ਵਿੱਚ ਤੁਸੀਂ ਜੰਮੂ ਜਾਂ ਫਿਰ ਮਾਤਾ ਵੈਸ਼ਨੋ ਦੇਵੀ ਜਾਣਾ, ਤੇ ਇਸ ਦੇ ਲਈ ਇਹਨਾਂ ਗੱਡੀਆਂ ਦਾ ਟਾਈਮ ਜਿਹੜਾ ਉਹ ਜ਼ਰੂਰ ਦੁਬਾਰਾ ਤੋਂ Watch ਲਿਓ, ਕਿਤੇ ਕੋਈ ਪਰੇਸ਼ਾਨੀ ਜਿਹੜੀ ਉਹ ਨਾ ਹੋਵੇ। ਇਸ ਦੇ ਲਈ ਹੀ ਰੇਲਵੇ ਵਿਭਾਗ ਦੇ ਵੱਲੋਂ ਇਹ ਜਿਹੜੀਆਂ ਇਨਫੋਰਮੇਸ਼ਨ ਜਿਹੜੀ ਹੈ ਉਹ ਜਾਰੀ ਕੀਤੀ ਗਈ ਹੈ, ਜਿਨ੍ਹਾਂ ਟ੍ਰੇਨਾਂ ਦਾ ਸਮਾਂ ਬਦਲਿਆ ਗਿਆ ਤੇ ਜਿਹੜੀਆਂ ਰੇਲ ਗੱਡੀਆਂ ਰੱਦ ਕੀਤੀਆਂ ਗਈਆਂ। ਔਰ ਇਸ ਦੇ ਨਾਲ ਇਹ ਵੀ ਦੱਸ ਦਈਏ ਕਿ ਪੰਜਾਬ ਦੇ ਵਿੱਚ ਯਾਨੀ ਜਿਵੇਂ ਜਲੰਧਰ ਤੋਂ ਪਠਾਨਕੋਟ ਤੱਕ ਅਤੇ ਪਠਾਨਕੋਟ ਤੋਂ ਬਾਅਦ ਅੱਗੇ ਜੰਮੂ ਤੱਕ ਜਿਹੜੇ ਕਈ ਰੇਲਵੇ ਟਰੈਕ ਨੇ ਜਿਨ੍ਹਾਂ ਦੇ ਉੱਪਰ ਮੁਰੰਮਤ ਦਾ ਕੰਮ ਚੱਲ ਰਿਹਾ। ਇਸ ਤੋਂ ਇਲਾਵਾ ਜੰਮੂ ਤਵੀ ਦੇ ਨੇੜੇ ਲੱਗਦੇ ਰੇਲਵੇ ਟਰੈਕਾਂ ਦੇ ਉੱਪਰ ਵੀ ਮੁਰੰਮਤ ਦਾ ਕੰਮ ਚੱਲ ਰਿਹਾ ਔਰ ਇਸੇ ਕਰਕੇ ਇਹਨਾਂ ਰੇਲ ਗੱਡੀਆਂ ਦੇ ਸਮੇਂ ਦੇ ਵਿੱਚ ਵੀ ਬਦਲਾਅ ਕੀਤਾ ਗਿਆ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਗੱਡੀਆਂ ਰੱਦ ਕੀਤੀਆਂ ਗਈਆਂ। 65 ਰੇਲ ਗੱਡੀਆਂ ਰੱਦ ਕੀਤੀਆਂ ਗਈਆਂ ਨੇ ਜਿਹੜੀਆਂ ਪੰਜਾਬ ਦੇ ਵਿੱਚੋਂ ਹੋ ਕੇ ਲੰਘਦੀਆਂ ਨੇ। ਇਸ ਤੋਂ ਇਲਾਵਾ ਕੁਝ ਗੱਡੀਆਂ ਦਾ ਸਮਾਂ ਜਿਹੜਾ ਉਹ ਬਦਲਿਆ ਗਿਆ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਇੰਜ ਹੀ ਰਹੇਗਾ ਤੇ ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਮਾਤਾ ਵੈਸ਼ਨੋ ਦੇਵੀ ਜਾਂ ਜੰਮੂ ਜਾਣ ਦਾ ਪਲਾਨ ਕਰ ਰਹੇ ਹੋ ਤਾਂ ਇਹ ਜ਼ਰੂਰ ਨਿਸ਼ਚਿਤ ਕਰ ਲਿਓ ਕਿ ਉਹਨਾਂ ਦਿਨਾਂ ਦੇ ਵਿੱਚ ਕੋਈ ਅਜਿਹੀ ਦਿੱਕਤ ਨਾ ਆਵੇ ਜਿਨ੍ਹਾਂ ਗੱਡੀਆਂ ਦੇ ਜਿਹੜੇ ਸਮੇਂ ਨੇ ਉਹ ਬਦਲੇ ਗਏ ਨੇ ਜਾਂ ਫਿਰ ਰੱਦ ਕੀਤੇ ਗਏ ਨੇ।